ਹਾਂਜੀ, ਇਹ ਵਾਲੇ ਪਿਓਰ ਕੈਮਰਿਕ cotton ਦੀ ਸ਼ਰਟ ਆਏਗੀ, ਨਾਲ ਬਾਟਮ ਵੀ cotton ਦੀ ਆਏਗੀ। ਬਾਟਮ ਦੇ ਉੱਪਰ ਵਰਕ ਆਏਗਾ ਤੇ ਨਾਲ ਇਹਨਾਂ ਦੇ ਜਿਹੜੀਆਂ ਸ਼ਰਟਾਂ ਨੇ ਪ੍ਰਿੰਟ ਆਉਣਗੀਆਂ। ਸ਼ਿਪਿੰਗ ਆਲ ਇੰਡੀਆ ਫ੍ਰੀ ਆਏਗੀ ਇਹਨਾਂ ਦੀ। ਆਪਾਂ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ, ਵੀਡੀਓ ਸਕਿਪ ਨਾ ਕਰਿਓ। ਇਹਦੇ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਡਿਮਾਂਡ ਸੀਗੀ, ਆਪਾਂ ਕਲਰ ਆਪਸ਼ਨ ਇਹਦੇ ਵਿੱਚ ਲੈ ਆਏ ਹਾਂ। ਮਸਲੀਨ ਫੈਬਰਿਕ ਰਹੇਗਾ, ਬਾਟਮ ਵੀ ਵਰਕ ਵੀ ਆਏਗਾ ਤੇ ਨਾਲ ਦੁਪੱਟਾ ਵੀ cotton ਦਾ ਆਏਗਾ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਇਹਨਾਂ ਦੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਇਹ ਵਾਲਾ ਸੂਟ ਕਰੇਪ ਦੇ ਉੱਤੇ ਹੈ ਜੀ, handwork ਦਾ ਸੂਟ ਹੈ। ਪ੍ਰਾਈਸ ਤੁਸੀਂ ਮੇਰਾ WhatsApp number ਤੇ ਪੁੱਛ ਸਕਦੇ ਹੋ ਕਿਉਂਕਿ ਕੋਸਟਲੀ ਹੈ ਇਹ। ਤੇ ਇਹ ਵਾਲਾ ਸੂਟ ਵੀ ਪਿਓਰ ਕਰੇਪ ਦੇ ਉੱਤੇ ਹੈ। ਤੁਸੀਂ ਇਹਨੂੰ ਆਪਣਾ ਘੇਰਾ ਕਿਸੇ ਵੀ ਕਸਟਮਾਈਜ਼ ਕਰਵਾ ਸਕਦੇ ਹੋ ਇਸੇ ਪ੍ਰਾਈਸ ਦੇ ਵਿੱਚ। ਜਿੱਦਾਂ ਦਾ ਕਈਆਂ ਵਾਰ ਘੇਰਾ ਜ਼ਿਆਦਾ ਹੁੰਦਾ ਤਾਂ ਤੁਸੀਂ ਆਪਣੇ ਅਕੋਰਡਿੰਗ ਘੇਰਾ ਕਰਵਾ ਸਕਦੇ ਹੋ ਕਸਟਮਾਈਜ਼ ਇਸੇ ਹੀ ਪ੍ਰਾਈਸ ਦੇ ਵਿੱਚ। ਤੇ ਤੁਸੀਂ ਇਹ ਵਾਲਾ ਸੂਟ ਆਉਣਗੇ ਜੀ, ਪਿਓਰ cotton ਦੇ ਸੂਟ ਆਉਣਗੇ, ਨਾਲ ਪਲਾਜ਼ੋ ਇਹਨਾਂ ਦੇ ਬਣੇ ਹੋਏ ਨੇ ਚਿਕਨ ਦੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਬਣੇ ਹੋਏ ਨੇ। ਇਹ ਵਾਲੇ ਵੀ ਪਿਓਰ cotton ਦੇ ਸੂਟ ਆਉਣਗੇ ਜੀ, ਮੈਚਿੰਗ ਸੂਟ ਨੇ cotton ਦੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਬੇਸ ਤੇ। ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਜਿਹੜਾ ਮੈਂ ਆਪਣਾ WhatsApp number ਦਿੱਤਾ, ਉਸੇ ਨੰਬਰ ਤੇ ਤੁਸੀਂ ਔਡਰ ਕਰ ਸਕਦੇ ਹੋ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਸੂਟ ਔਡਰ ਕਰ ਸਕਦੇ ਹੋ। ਇਹ ਵਾਲੇ georgette ਦੇ ਸੂਟ ਆਉਣਗੇ, ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਬਾਟਮ ਵਰਕ ਵੀ ਆਏਗਾ, ਬਾਜ਼ੂ ਵਰਕ ਵੀ ਆਏਗਾ, ਨਾਲ ਦੁਪੱਟੇ ਵੀ georgette ਦੇ। ਇਹ ਵਾਲੇ ਸੂਟ ਆਉਣਗੇ ਜੀ ਮਸਲੀਨ cotton ਦੇ, ਨਾਲ ਦੁਪੱਟੇ ਵੀ cotton ਦੇ ਆਉਣਗੇ। Thank you so much.